ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਵੀਰੇ ਸਾਰਿਆਂ ਦੇ ਜੀ? ਹੋ ਠੀਕ ਠਾਕ ਹੋ? ਸੋ ਅੱਜ ਦੀ ਜਿਹੜੀ ਵੀਡੀਓ ਆ, ਵੀਡੀਓ ਇਹੋ ਜਿਹੇ ਟੌਪਿਕ ਤੇ ਆ, ਵੀਡੀਓ ਚੱਲ ਰਹੀ ਹੁਣ ਤੇ ਵੀ ਜਦੋਂ ਆਪਣਾ ਬਹੁਤ ਜ਼ਿਆਦਾ ਮਤਲਬ ਮੁਸ਼ਕਲ ਹਾਲਾਤਾਂ ਦੇ ਵਿੱਚੋਂ ਲੰਘ ਕੇ ਅੱਜ ਇੱਥੇ ਤੱਕ ਆਪਾਂ ਪਹੁੰਚ ਗਏ। ਮੰਨ ਲਾ ਵੀ ਪਿਛਲੇ 10 ਤੋਂ 11 ਦਿਨਾਂ ਦੇ ਵਿੱਚ ਵਿੱਚ ਆਪਾਂ ਅੱਜ 18 ਤਰੀਕ ਹੋ ਗਈ।
18।
ਅੱਜ 18 ਹੋ ਗਈ, 18 ਤਰੀਕ ਹੋ ਗਈ ਤੇ ਅੱਜ 11ਵਾਂ ਦਿਨ ਹੋ ਗਿਆ। ਤੇ ਆਪਣੀ ਘੋੜੀ ਨੂੰ ਰਾਤ ਆਪਣੀ ਵੀ 10 11 ਦਿਨਾਂ ਤੋਂ ਆਪਾਂ ਜਾਣੀ ਕਿ ਜੂਝ ਰਹੇ ਸੀਗੇ ਹਾਲਾਤਾਂ ਨਾਲ, ਇਹੋ ਜਿਹਿਆਂ ਨਾਲ, ਤੇ ਬਹੁਤ ਜ਼ਿਆਦਾ ਮੁਸ਼ਕਲ ਹਾਲਾਤ ਸੀਗੇ ਵੀ ਜਿਵੇਂ ਘੋੜੀ ਨੂੰ ਅਫਰੇਮਾ ਵੀ ਆਇਆ, ਬੰਨ ਪਿਆ ਹੋਇਆ ਸੀ ਘੋੜੀ ਨੂੰ, ਤੇ ਕੁਝ ਖਾਣੇ ਪੀਣੇ ਦੀ ਪ੍ਰੋਬਲਮ ਵੀ ਕਹਿ ਸਕਦੇ ਹਾਂ, ਕੁਝ ਗਰਮੀ ਦੀ ਵੀ ਕਹਿ ਸਕਦੇ ਹਾਂ। ਰਾਤ ਜਦੋਂ ਆਪਣੇ ਡਾਕਟਰ ਕੱਲ੍ਹ ਗੁਰਸੇਵਕ ਸਿੰਘ ਜੀ ਬਾਗਾ ਜਦੋਂ ਆਪਣੇ ਕੋਲੇ ਉਹਨਾਂ ਦਾ ਟਰੀਟਮੈਂਟ ਚੱਲ ਰਿਹਾ ਸੀਗਾ ਤੇ ਕਈ ਦਿਨਾਂ ਤੋਂ ਟਰੀਟਮੈਂਟ ਚੱਲਦਾ ਸੀ। ਡਾਕਟਰ ਸਾਹਿਬ ਪਹਿਲਾਂ ਕਈ ਵਾਰ ਆਪਣਾ ਟਰੀਟਮੈਂਟ, ਮੈਡੀਸਨ, ਆਪਣਾ ਗੋਲੀਆਂ ਦੀ ਦਵਾਈ ਦੇ ਕੇ ਗਏ ਨੇ, ਇੱਥੇ ਇਹਨੂੰ ਬੋਤਲਾਂ ਲਾ ਕੇ ਗਏ ਨੇ ਤੇ ਬੰਨ ਦੀ ਪ੍ਰੋਬਲਮ ਸੀ, ਬਹੁਤ ਵੱਡੀ ਪ੍ਰੋਬਲਮ ਸੀਗੀ। ਤੇ ਪਰਸੋਂ ਜਿਹੜੇ ਇਹੋ ਜਿਹੇ ਹਾਲਾਤ ਬਣ ਗਏ ਘੋੜੀ ਦੇ, ਇੱਕ ਮਿੰਟ ਬੰਦ ਕਰੀ।